ਕਿਵੇਂ ਦਾ?
ਸੋਹਣਾ ਸੇਮ ਉਹੀ ਬਣ
ਸੋਹਣਾ ਨਾ?
ਹਾਂ,
ਉਹ ਉਹ ਮਸ਼ੀਨ ਮਸ਼ੀਨੀ ਸੀਗਾ ਉਹ, ਵੇਖ ਲਾ, ਸੇਮ ਉਦਾਂ ਦੇ ਬਣਾਉਂਦਾ।
ਸੋਹਣਾ ਹੀ ਪਿਆ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਾ। ਇਹ ਬਣਿਆ ਮਾ ਪਤਾ ਕਿੰਨੇ ਤੋਲੇ ਦੀ? ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਣਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅੱਜ ਬਣਾਉਣ ਲੱਗੇ ਅਸੀਂ ਆਲੂ ਵਾਲੇ ਪਰਾਂਠੇ। ਕਈ ਦਿਨ ਮੂਲੀਆਂ ਚੱਲਦੇ ਸੀ, ਹੁਣ ਅਸੀਂ ਕਈ ਦਿਨ ਆਲੂ ਵਾਲੇ ਚਲਾਉਣੇ ਆ।
ਕਈ ਦਿਨ ਨਾ ਚੱਲਦੇ, ਇੱਕ ਦਿਨ ਮਸਾਂ ਖਾ ਹੁੰਦੇ ਆ।
ਸੋ ਆਲੂ ਵਾਲੇ ਬਣਾਉਣ ਲੱਗੇ ਅੱਜ ਵਾਹਵਾ ਟਾਈਮ ਬਾਅਦ। ਸੋ ਗੰਗਾਨਗਰ ਵੀ ਜਾਣਾ ਵਾ ਅਸੀਂ, ਕਿਉਂਕਿ ਮੇਰੇ ਨਾ ਜਿਹੜੀਆਂ ਨੱਤੀਆਂ ਕੰਨ 'ਚ ਚਾਂਦੀ ਵਾਲੇ ਪਾਈਆਂ ਹੋਈਆਂ, ਉਹ ਸੋਨੇ ਵਾਲੇ ਬਣਾਈਆਂ ਸੀ, ਉਹ ਲੈਣ ਜਾਣਾ ਵਾ। ਤੇ ਨਾਲੇ ਗੰਗਾਨਗਰ ਦਾ ਤੁਹਾਨੂੰ ਮਾਹੌਲ ਦਿਖਾਵਾਂਗੇ। ਕੱਲ ਨੂੰ Diwali ਆ ਤੇ ਅੱਜ ਪੂਰਾ ਮਾਹੌਲ ਬਣਿਆ ਹੋਊਗਾ ਪੂਰਾ ਵਧੀਆ, ਮਤਲਬ ਭੀੜ ਭੜੱਕਾ ਹੋਊਗਾ, ਗੱਡੀ ਅੰਦਰ ਜਾਣੀ ਨਹੀਂ। ਸੋ ਮੋਟਰਸਾਈਕਲ ਤੇ ਜਾਵਾਂਗੇ। ਸੋ ਮਾਹੌਲ ਦਿਖਾਵਾਂਗੇ ਤੁਹਾਨੂੰ ਗੰਗਾਨਗਰ ਦਾ। ਸਾਡੇ ਗੰਗਾਨਗਰ ਦਾ ਮਾਹੌਲ ਵੀ ਦੇਖਿਓ ਹੋਇਆ ਤੁਸੀਂ।
ਹਮ, ਮਾਹੌਲ ਕਿ ਮਖੌਲ ਆ।
ਤੇ ਇੱਧਰ ਚੱਲੀ ਜਾਂਦਾ ਆਪਣਾ ਇੱਧਰ ਚੱਲੀ ਜਾਂਦਾ ਆਪਣਾ ਵਲੌਗ ਜਿਹੜਾ ਅਪਲੋਡ ਕੀਤਾ ਵਾ।
ਟੈਂਕੀ ਭਰ ਗਈ ਓਏ, ਟੈਂਕੀ ਭਰ ਗਈ ਵਾਟਰ ਬਾਕਸ ਵਾਲੀ।
ਕਿਹੜੀ ਵਾਰ ਟੈਂਕੀ ਕਰ ਲਈ? ਉਹ ਤੇ ਸੁਣ ਗਿਆ।
ਆ ਡੁੱਲੀ ਜਾਂਦਾ ਪਾਣੀ ਵਾਟਰ ਬਾਕਸ ਵਾਲਾ।
ਅੱਛਾ, ਉਹ ਦੇਖੋ ਜੀ, ਸਾਡੇ ਟੈਂਕੀ ਵਾਲੇ ਟੈਂਕੀ ਤੇ ਪਾਣੀ ਆ ਗਿਆ। ਮੈਂ ਕਿਹਾ ਮੰਮੀ ਦੇ ਇੰਨੇ ਵੱਡੇ ਕੰਨ, ਇੰਨੇ ਉੱਚੇ ਕੰਨ ਹੋ ਗਏ, ਮੰਮੀ ਨੂੰ ਆਵਾਜ਼ ਸੁਣ ਗਈ।
ਮੰਗ ਮੰਗ ਕੇ ਲੈਂਦਾ।
ਸੌ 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 ਦਾ ਕੀ ਬਣਦਾ ਇਹਦੇ ਟਾਈਮ 'ਚ?
ਆਪਾਂ ਫਿਰ ਦੋ ਸੌ ਦਿੱਤਾ ਫਿਰ।
ਪੰਜ ਪੰਜ ਸੌ ਲਿਆਓ।
ਹਾਂ,
ਉਹ ਜਦੋਂ ਬਾਊ ਆਊਗਾ ਫੇਰ ਲਿਆਵਾਂਗੇ।
ਕੋਈ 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 ਹਜ਼ਾਰ ਰੁਪਇਆ ਤਾਂ ਦਓ।
ਲੈ ਵੀ ਉਹ ਸਾਡੇ ਬਾਊ ਨੂੰ ਦਵਾਂਗੇ ਬਈ।
ਹਾਂ।
ਵੇਖ ਲਾ, ਉਹ ਤੇ ਜਦੋਂ ਰੋਕਿਆ ਨਾ, ਉਦੋਂ ਕਿੰਨੇ ਲੱਗਣੇ?
ਹਾਂ।
ਆਹੋ, ਉਹਦਾ ਪਤਾ ਲੱਗਣਾ ਹੈ
ਹਾਂ, ਅਸੀਂ ਤੇ ਅਸੀਂ ਤਾਂ ਦੇਣੇ ਦੇਣੇ। ਚੱਲ,
ਕਿਆ, ਉਹਦਾ ਪਤਾ ਲੱਗਣਾ।
ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਗੇਟ 'ਚ ਤੂੰ ਲਿਟਣ ਲੱਗ ਜੀ, ਇੱਥੇ ਐਸ ਗੇਟ ਜਾਊਗਾ ਤੇ ਮੈਂ ਲਿਟਣ ਲੱਗ ਜਾ, ਮੈਨੂੰ ਦੇ ਹੈ।
ਲੈ ਲੈ ਲੈ
ਕੋਈ ਨੀ, ਸੁੱਖ ਦਾ ਟਾਈਮ ਲਿਆ।
ਐਵੇਂ ਨਵੀਂ ਕਿ ਤੁਹਾਡੇ ਵੱਲ ਵੇਖ ਕੇ ਮੈਂ ਲਿਟਣ।
ਲੀਟਰ ਲੀਟਰ ਹੀ ਪੈਣਾ ਜੋ ਸਾਰੇ ਸਾਰੇ ਪੈਸੇ ਬਣਨੇ।
ਬਾਹਲੇ ਨਾ ਪਾਟੇ ਕੱਪੜੇ ਪਾ ਲਈ ਗਏ। ਬਸ ਬਸ ਬਸ, ਇਸ ਤੋਂ ਉੱਤੇ ਕੁਛ ਨਹੀਂਗਾ।
ਮੈਂ ਤਾਂ ਹੁਣ ਨੰਗ ਹੋ ਗਿਆ, ਮੇਰੇ ਕੋਲ ਹੈ ਨਹੀਂ ਕੁਛ ਵੀ। ਮੈਂ ਤਾਂ ਹੁਣ ਹੋ ਗਿਆ ਨੰਗ, ਮੇਰੇ ਕੋਲ ਹੈ ਨਹੀਂ ਕੁਛ ਵੀ।
ਐਸ ਤੋਂ ਉੱਪਰ ਕੁਛ ਨਹੀਂਗਾ।
ਹਾਂ, ਚਲਿਏ।
ਚਲਿਏ ਚਲੇ
ਚਲੋ, ਰੱਬ ਸੁੱਖ ਦਾ ਟਾਈਮ ਲਿਆਵੇ।
ਹਾਂਜੀ।
ਚਲੇ ਚਲੇ, ਬਾਏ ਬਾਏ ਕਰਦੇ ਸਾਰਿਆਂ ਨੂੰ।
ਵੇਖਾ ਨਹੀਂ ਫੜਨਾ ਚੁੱਕਦਾ ਗੰਦੇ ਬੱਚੇ।
ਹੁਣ ਨਿਕਲੀ ਜਾਂਦਾ ਜੀ ਆਪਣਾ ਆਲੂ ਦਾ ਪਿਚਕਾ। ਇੱਧਰ ਆਲੂ ਦਾ ਪਿਚਕਾ ਨਹੀਂ, ਆਲੂ ਦਾ ਕੀ ਨਿਕਲਦਾ?
ਮੈਸ਼।
ਮੈਸ਼ ਨਹੀਂ, ਆਲੂ ਦਾ ਨਿਕਲਦਾ। ਸਮਝ ਲੱਗ ਗਈ ਤੁਹਾਨੂੰ?
ਆਹੋ, ਪੁੱਠਾ ਹੀ ਬੋਲਣਾ ਇਹਨੇ।
ਤੁਹਾਨੂੰ ਸਮਝ ਲੱਗ ਗਈ?
ਹਾਂ, ਲਾਗੀ ਮੁਰਦਾ ਬੋਲੂ ਫੱਫਣੀ ਬਾੜੂ।
ਤੈਨੂੰ ਲੱਗ ਗਈ ਸਮਝ? ਪਿਚਕਾ ਤੇ ਪਿਚਕਾ ਆਲੂ ਦੇ ਬਣ ਗਿਆ ਆਲੂ ਵਾਲੇ ਪਰੌਂਠੇ। ਆ ਦੇਖੋ ਕਿੰਨਾ ਆਲੂ ਵਿੱਚ।
ਨਹੀਂ, ਆਪਾਂ ਮੋਲ ਚ ਖਾਦੇ ਸੀ ਨਾ ਉਦੋਂ, ਸਾਨੂੰ ਕਹਿੰਦੀ ਆਲੂ ਵਾਲੇ ਪਰੌਂਠੇ ਖਾਣੇ ਆ।
ਹੂੰ
ਨਿਰੇ ਪਿਆਜ਼ ਹੀ ਪਾਏ ਹੋਏ ਆਲੂ ਵਿੱਚ ਇੱਕ ਬੰਨਾ।
ਅਰੇ ਹੁਣ ਖਾਈ ਜਾਂਦੇ ਸੀ।
ਮੈਂ ਕਿਹਾ ਜਦੋਂ ਮੈਂ ਚੱਕਿਆ ਨਾ ਪਰੌਂਠਾ ਜਿਹਾ ਉਹ ਕਰਿਆ ਹਾਂ, ਗੰਢੇ ਹੀ ਪਾਤੇ ਨਿਰੇ ਆਲੂ ਵਿੱਚ ਦਿੰਦਾ ਹੀ ਨਹੀਂ ਸੀ ਨਾ।
ਮੇਰੇ ਗੰਢੇ ਹੀ ਉਹਦੇ ਵਿੱਚ, ਸਾਰੇ ਗੰਢੇ ਹੀ ਪਾ ਰੱਖੇ ਮੋਲ ਦੇ ਵਿੱਚ। ਜਿਹੜੇ ਘਰ ਵਾਲੇ ਪਰੌਂਠੇ ਹੁੰਦੇ ਆ ਨਾ, ਜਿਹੜੇ ਘਰ ਵਾਲੇ ਜਿਹੜੇ ਘਰ ਵਾਲੇ ਪਰੌਂਠੇ ਹੁੰਦੇ ਆ, ਉਹ ਘਰ ਵਾਲੇ ਹੀ ਹੁੰਦੇ ਆ, ਹਨਾ?
ਹੂੰ।
ਸੀਰਾ ਬਣੇ ਸੀਰਾ। ਹਾਂਜੀ, ਤੇ ਹੁਣ ਨਿਕਲ ਗਿਆ ਮੈਂ ਘਰੋਂ ਤੇ ਜਾਈ ਜਾਂਦਾ ਗੰਗਾਨਗਰ। ਬਸ ਉੱਥੋਂ ਵਾਲੀਆਂ ਚੱਕਣੀਆਂ ਤੇ ਪੁੱਠੇ ਆਉਣਾ ਘਰੇ। ਸੋ ਜ਼ਰੂਰੀ ਕੰਮ ਪੈ ਗਿਆ ਘਰੇ, ਤਾਂ ਕਰਕੇ। ਤੇ ਬਸ ਜਾਂਦੇ ਹਾਂ, ਅੱਧਾ ਘੰਟਾ ਲੱਗੋ ਜਾਣ ਨੂੰ, ਅੱਧਾ ਘੰਟਾ ਆਉਣ ਨੂੰ ਵਾਪਸ। ਤੇ ਸੋ ਦਿਖਾਉਂਦੇ ਆ ਤੁਹਾਨੂੰ ਵੀ ਵਾਲੀਆਂ ਮੇਰੀਆਂ ਕਿੱਦਾਂ ਦੀਆਂ ਬਣੀਆਂ ਤੇ ਕਿੰਨਾ weight ਆ ਉਹਨਾਂ ਦਾ, ਕਿੰਨੇ ਦੀਆਂ ਬਣੀਆਂ ਵਾ, ਸਾਰਾ ਕੁਝ ਦੱਸਾਂਗੇ। ਤੇ ਡਿਜ਼ਾਈਨ ਵੀ ਦੇਖਿਓ ਵੀ ਕਿੰਨਾ ਘੈਂਟ ਬਣਦਾ। ਲਓ ਜੀ, ਅਸੀਂ ਪਹੁੰਚ ਗਏ ਗੰਗਾ ਨਗਰ। ਇਧਰ ਇਧਰ ਤਾਂ ਮਾਹੌਲ ਠੰਡਾ ਹੀ ਆਇਆ ਪਿਆ ਹੈ ਜਿੱਦਾਂ ਹੈ।
ਰਾਤ ਨੂੰ ਰਾਤ ਨੂੰ ਭਰੂਗਾ ਬਾਜ਼ਾਰ।
ਰਾਤ ਨੂੰ ਬਾਜ਼ਾਰ ਭਰਦਾ, ਦਿਨੇ ਨਹੀਂ ਭਰਦਾ। ਇਹ ਤਾਂ ਐਂ ਲੱਗਦਾ ਜਿਵੇਂ ਨੋਰਮਲ ਹੀ ਆ ਕੁਝ, Diwali ਦੂਲੀ ਹੈ ਹੀ ਨਹੀਂ ਇੱਥੇ, ਹਨਾ।
ਉੱਤੇ ਪਵਾ ਲਾ ਹੋਰ ਤਾਂ ਹੋਰ।
ਕਿੱਥੇ? ਇੱਥੇ ਰੋਕ ਕੇ ਬੁਲਾ ਨਹੀਂ ਥੋੜਾ ਟਾਈਮ।
ਇੰਸਟਾ ਤੋਂ
ਹਾਂਜੀ, ਇੰਸਟਾ, YouTube।
ਅੱਛਾ, ਵਲੌਗ ਕਰਦੇ ਹੋ?
ਹਾਂਜੀ।
ਕਿਸੇ ਤੋਂ?
ਡਾਕੂ ਤਿੰਨ ਸੌ ਸੱਤ, ਡਾਕੂ ਤਿੰਨ ਸੌ ਸੱਤ।
ਕਿਸੇ? ਡਾਕੂ ਤਿੰਨ ਸੌ ਸੱਤ।
ਹੋ ਗਿਆ ਹੁਣ ਪੰਜ ਸਾਲ ਹੋ ਗਏ। ਇਹ ਕੋਲੀ ਆਪਾਂ ਪਿਛਲੀ ਸਾਈਡ ਨਾ ਰੱਖਦੇ,
ਪਿਛਲੇ ਸਾਈਡ ਹੀ ਹੈ ਭਾਜੀ।
ਪਿਛਲੀ ਸਾਈਡ ਹੀ।
ਹਾਂ, ਇਹ ਤਾਂ ਫਰੰਟ ਸੇ ਤਾਂ ਫਿਰ ਦਿਖੂਗੀ ਨਹੀਂ।
ਹਾਂਜੀ ਹਾਂਜੀ ਹਾਂਜੀ
ਪਿਛਲੇ ਸਾਈਡ ਹੀ ਆਊਗੀ। ਨਹੀਂ ਤਾਂ ਫਰੰਟ 'ਤੇ ਤਾਂ ਫਿਰ ਡਿਜ਼ਾਈਨ ਨਹੀਂ ਦਿਖਣਾ।
ਹਾਂਜੀ।
ਜੈ ਬਾਬੇ ਦੀ ਹੈ, ਸਹੀ ਹੋ ਗਿਆ।
ਸਹੀ ਹੈ।
ਕਹਿੰਦਾ ਦੀ।
ਜੋ ਤੁਸੀਂ ਉਹ ਦਿਖਾਇਆ ਸੀ, ਉਸ ਤੋਂ ਇਹ ਫਾਰ ਬੈਟਰ ਚੀਜ਼ ਹੈ।
ਹਾਂਜੀ,
ਲੋ ਲੋ, ਦੇਖੋ ਜੀ।
ਥੋੜਾ ਕੁੰਡੇ ਦਿਖਦੇ ਆ ਨਾ ਅਗਲੀ ਸਾਈਡ, ਆਹ ਅਗਲੀ ਸਾਈਡ ਜਿੱਦਾਂ ਸਾਹਮਣੇ ਤੋਂ।
ਥੋੜਾ ਥੋੜਾ ਜਿਹਾ ਤਾਂ ਫਿਰ ਹੁਣੇ ਦੇਖ ਲਓ।
ਹੂੰ।
ਦੇਖ।
ਫਿਰ ਉਹ ਬੈਕ ਸਾਈਡ ਆ ਜਾਊਗੀ ਨਾ, ਦਿਖਦੇ ਨਹੀਂ।
ਹੂੰ ਹੂੰ ਹੁਣੇ ਆਪਾਂ ਕਰਕੇ ਦੇਖਦੇ ਹਾਂ।
ਪਰਫੈਕਟ ਆਊਗਾ ਜਮਾਂ, ਜਮਾਂ ਸਹੀ ਹੋਊਗਾ।
ਹੂੰ ਇੱਦਾਂ
ਹਾਂਜੀ, ਇੱਦਾਂ ਇੱਦਾਂ।
ਸਹੀ ਹੈ ਨਾ? ਹਾਂ, ਇੱਦਾਂ ਇੱਦਾਂ ਕਹਿ ਰਿਹਾ ਸੀ ਮੈਂ ਤੁਹਾਨੂੰ, ਮੈਂ ਕਿਹਾ ਬੈਕ ਸਾਈਡ ਕੋਲੀ ਪੈ ਜਾਵੇ ਨਾ, ਇੱਦਾਂ ਹੀ ਕਹਿ ਰਿਹਾ ਸੀ ਮੈਂ ਤੁਹਾਨੂੰ ਵੀ ਜਿਹੜਾ ਪਾਉਣ ਵਾਲੀ ਸਾਈਡ ਆ, ਜਿੱਦਾਂ ਲੇਡੀਜ਼ ਦੇ ਹੁੰਦੇ ਆ, ਬੈਕ ਸਾਈਡ ਹੀ ਹੁੰਦੇ ਉਹਨਾਂ ਦੇ।
ਹੂੰ ਉਹ ਝੁਮਕੇ ਵਾਲੇ ਬਣਾਉਣੇ ਸੀ ਥੱਲੇ।
ਹਾਂ, ਹੁਣ ਸਹੀ ਹੈ, ਹੁਣ ਉਹ ਚੀਜ਼ ਦਿਖਦੀ ਨਹੀਂ ਅੱਗੇ।
ਓਏ ਸੌਰੀ।
ਸਹੀ।
ਉਹ ਹੁਣ ਨਹੀਂ, ਹੁਣ ਨਕਸ਼ੇ ਨਹੀਂ ਪਿਆ।
ਹੂੰ ਹੁਣ ਨਹੀਂ ਪਤਾ ਲੱਗਦਾ ਜਮਾਂ।
ਹੂੰ, ਉਹ ਅੱਗੇ ਦਿਖਦੀ ਸੀ ਨਾ।
ਹੁਣ ਉਹ ਕੁੰਡਾ ਆ ਗਿਆ, ਕੋਲੀ ਪਿੱਛੇ ਹੋ ਗਈ।
ਆਪਾਂ ਪਹੁੰਚ ਗਏ ਜੀ ਹੁਣ ਘਰੇ। ਹੁਣ ਮੰਮੀ ਨਾਲ ਰਿਐਕਸ਼ਨ ਲੈਨੇ ਆ ਕਿਵੇਂ ਲੱਗੀਆਂ ਵਾਲੀਆਂ। ਉਹ ਬੈਠੀਆਂ ਵੇਖ। ਹੋਰ ਕਿਵੇਂ ਲੱਗੀਆਂ ਦੋਵੇਂ ਕੰਮ ਹੀ?
ਅਸੀਂ ਕੰਮ ਕਰਨਾ
ਕੰਮ ਤੇ ਲੱਗਣਾ ਹੀ।
ਲੇਟ ਹੋ ਗਿਆ ਥੋੜਾ ਜਿਹਾ।
ਉੱਥੋਂ ਪਾ ਕੇ ਆ ਗਿਆ।
ਹੋਰ
ਲੈ ਵੇਖੀ, ਦਿਖਾ ਫੇ ਸਾਨੂੰ।
ਨਹੀਂ ਆ, ਲੈ ਇੱਦਾਂ ਦੀਆਂ ਠੀਕ।
ਸੇਮ ਉਹ ਡਿਜ਼ਾਈਨ ਆ ਨਾ ਜਿਹੜੇ ਪਹਿਲਾਂ ਉਹਦੇ ਪਾਈਆਂ ਹੋਈਆਂ ਸੀ।
ਹੂੰ,
ਵਧੀਆ
ਸੋਹਣੇ ਲੱਗਦੇ।
ਮੋਟੀਆਂ ਨਾ ਹੋਵੇ, ਪਤਲੀਆਂ ਵੀ ਨਹੀਂ ਐਡੀਆਂ।
ਹੂੰ।
ਨਹੀਂ, ਉਹ ਉਹ ਇੱਦਾਂ ਦੀਆਂ ਸੀਗੀਆਂ, ਬਟ ਇਹ ਮਤਲਬ ਠੀਕ ਆ ਇੰਨੀਆਂ ਦਾ। ਮੈਂ ਇਸ ਤੋਂ ਜ਼ਿਆਦਾ ਹੀ ਭਾਰੀਆਂ ਤੇ ਕੀ ਲੱਗਦੀਆਂ
ਨਹੀਂ ਨਹੀਂ,
ਹਾਂ, ਨਹੀਂ ਸਹੀ
ਹਨਾ
ਕੱਲ ਨੂੰ ਕੱਲ ਮੋਰੇ ਵੱਡੇ ਹੋ ਜਾਣੇ
ਆ,
ਜ਼ਿਆਦੇ।
ਆ।
ਬਾਹਲੀਆਂ ਵੱਡੀਆਂ ਕੀ ਕਰਨੀ।
ਸੋਹਣੀਆਂ
ਏਡੇ ਏਡੇ ਕੁੰਕੜੂ ਨਹੀਂ ਹੁੰਦਾ, ਉਹ ਬਣਾਉਂਗਾ ਬਾਅਦ ਚੋਂ।
ਹੂੰ।
ਬਾਬਾ ਇੰਨੇ ਸਾਰੇ ਪੈਸੇ,
ਕੋਂਗਲੂ ਬਣਾਉਣੀ ਜਿਵੇਂ ਅੱਗੇ ਬ- ਕੁੜੀਆਂ ਪਾਉਂਦੀਆਂ ਹੁੰਦੀਆਂ ਕੋਂਗਲੂ।
ਬਾਬਾ ਇੰਨੇ ਸਾਰੇ ਪੈਸੇ ਦੇ ਨਾ। ਦੇਖ ਕੋਲੋਂ ਦਿਖਾ ਦੇ ਕਰਕੇ ਡਿਜ਼ਾਈਨ ਕਿਵੇਂ ਦਾ
ਸੋਹਣਾ ਸੇਮ ਉਹੀ ਬਣ
ਸੋਹਣਾ ਨਾ?
ਹਾਂ।
ਉਹ ਉਹ ਮਸ਼ੀਨ ਮਸ਼ੀਨੀ ਸੀਗਾ ਉਹ, ਵੇਖ ਲਾ, ਸੇਮ ਉਦਾਂ ਦੇ ਬਣਾਉਂਦਾ।
ਸੋਹਣਾ ਹੀ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਾ। ਇਹ ਬਣਿਆ ਮਾ ਪਤਾ ਕਿੰਨੇ ਤੋਲੇ ਦੀ?
ਹੂੰ।
ਤੋਲੇ ਦੀ ਨੀ, ਗ੍ਰਾਮਾਂ ਦੀ ਬਣੀ।
ਅੱਧੇ ਅੱਧੇ ਤੋਲੇ ਦੀ ਬਣੀ ਆ। ਅੱਧੇ ਤੋਲੇ, ਅੱਧੇ ਤੋਲੇ ਦੀ, ਅੱਧਾ ਤੋਲੇ ਹੋਇਆ
ਹੈਂ?
ਹੂੰ।
ਹਾਂ,
ਗ੍ਰਾਮ ਅੱਧਾ, ਪੰਜ ਪੰਜ ਗ੍ਰਾਮ ਅੱਧੇ ਤੋਲਾ ਹੋਇਆ।
ਹਾਂ।
ਅੱਧੇ ਤੋਲੇ ਦੀ ਬਣੀ ਆ, ਅੱਧੇ ਤੋਲੇ ਤੋਂ ਥੋੜਾ ਜਿਹਾ ਉੱਪਰ ਹੋਇਆ, ਅੱਧੇ ਤੋਲੇ ਤੋਂ ਮਿਲੀ ਮਿਲੀ ਇਦਾਂ ਕਰਕੇ, ਪਤਾ ਨੀ ਮੈਨੂੰ ਨਹੀਂ ਲੈਂਗੁਏਜ ਸਮਝ ਆਈ ਉਹਦੀ,
ਅੱਛਾ। ਹੂੰ ਹੂੰ।
ਮਿਲੀ ਅੰਦਰ ਨਹੀਂ ਹੋ ਗਿਆ,
ਮਿਲੀ ਇਦਾਂ ਕਰਕੇ ਤੇ
ਹਾਂ ਹਾਂ।
ਮਿਲੀ ਗ੍ਰਾਮ ਹੋਣਾ
ਹੂੰ।
ਮਿਲੀਗ੍ਰਾਮ ਹੋ ਸਕਦਾ, ਹਾਂ
ਹੋ ਸਕਦਾ ਵੀ।
ਹੂੰ।
ਮਿਲੀਗ੍ਰਾਮ ਨਾ, ਤੇ ਥੋੜਾ ਉੱਪਰ ਹੋਇਆ ਤੇ ਉਹਨੇ ਦਾ ਲੱਗ ਗਿਆ ਪੰਤਾਲੀ ਸੌ ਰੁਪਏ।
ਹਾਂ ਹਾਂ,
ਹੂੰ।
ਪੰਤਾਲੀ ਸੌ ਲੱਗ ਗਿਆ।
ਹਾਂਜੀ, ਉੱਪਰ ਲੱਗ ਗਿਆ ਪੰਤਾਲੀ ਸੌ
ਆਹ ਲੈ ਬੜੇ
ਤੇ ਪੰਤਾਲੀ ਸੌ ਉੱਥੇ ਲੱਗ ਗਿਆ।
ਨਹੀਂ
ਤੇ ਇਹ ਬਣੀਆਂ ਵਾ, ਬਣਵਾਈ ਸਾਰੀ ਵਿੱਚ ਹੀ ਕੱਟੀ ਆ।
ਬਣਵਾਈ ਵੀ ਲਈ ਸਾਰਾ ਕੁਛ।
ਹਾਂਜੀ, ਇਹ ਬਣੀ ਆ ਜੀ ਪੂਰੇ ਸੱਤਰ ਹਜ਼ਾਰ ਤੋਂ ਥੋੜਾ ਘੱਟ, ਸੱਤਰ ਹਜ਼ਾਰ ਦੀਆਂ ਬਣੀਆਂ ਲੱਗ।
ਸੱਤਰ ਹਜ਼ਾਰ ਹੀ ਲਾਤਾ।
ਹੂੰ।
ਲੈ ਵੇਖ
ਇੱਕ ਆਰੀ
ਕਿੰਨਾ ਪੈਸਾ ਲਾਇਆ।
ਇੱਕ ਆਰੀ ਮੈਂ ਕੀ ਨਾ ਦੇਖੀ ਇਹ ਇੱਕ ਆਰੀ।
ਚੋਰੀ ਅਸੀਂ ਚੋਰੀ ਕਰ ਲਾਂਗੇ ਉਸ ਦਿਨ।
ਚੋਰੀ ਕਰ ਲਾਂਗੇ ਅਸੀਂ।
ਇਹ ਜੀ ਅੱਧੇ ਤੋਲੇ ਦੀਆਂ ਬਣੀਆਂ, ਅੱਧੇ ਤੋਲੇ ਥੋੜ੍ਹੀ ਜਿਹੀ ਉੱਪਰ ਆ, ਤੇ ਸੱਤਰ
ਅੱਧੇ ਅੱਧੇ ਤੋਲੇ ਦੀਆਂ ਬੁੜੀਆਂ ਪਾਉਂਦੀਆਂ, ਅੱਧੇ ਤੋਲੇ ਦੀਆਂ ਆਪਾਂ ਹੀ ਫਿਰ।
ਸੱਤਰ ਹਜ਼ਾਰ ਦੀਆਂ ਬਣੀਆਂ ਵਾ। ਤੇ
ਤਾਂ ਉਸ ਬਣਾ ਲੈਣੀ ਜਿਵੇਂ ਸਰਵ ਤੇ।
ਅੱਛਾ, ਲਮਕਣ ਵਾਲੇ
ਹਾਂ,
ਮੇਰੇ ਤਾਂ ਛੋਟੇ ਬਤਾ ਮੈਨੂੰ ਤਾਂ ਆਪ ਅੱਧੇ ਤੋਲੇ ਦੇ ਬਣਾ ਕੇ ਦੋ।
ਨਹੀਂ ਮੰਨ ਕੇ ਅਰਮਾਨ ਨਹੀਂ ਆ ਉਹਦੇ, ਕਈ ਵਾਰ ਟੂਪਸ ਹੀ ਪਾਏ ਹੁੰਦੇ ਏਡੇ ਏਡੇ ਐਂ ਲਟਕਦੇ ਇੱਥੇ ਪਾਏ ਹੁੰਦੇ ਆ, ਕਈ ਵਾਰ ਉਦਾਂ ਹੀ ਹੁੰਦੇ ਵਾਲੀਆਂ, ਕਈ ਵਾਰ
ਬਣਾ ਦਾਂਗੇ। ਹੂੰ ਹੂੰ ਨਹੀਂ, ਉਹ ਨਹੀਂ ਵਧੀਆ ਲੱਗਦੀ। ਇਹ ਤਾਂ ਚੱਲ ਨੱਤੀਆਂ ਵਾ ਵੀ ਸੋਹਣੀਆਂ ਲੱਗਦੀਆਂ ਵਾ।
ਇਹ ਤਾਂ ਪਾਉਂਦੇ ਹੀ ਆ ਮੁੰਡੇ।
ਸਾਰੇ ਨੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗਦੀਆਂ ਵਾ। ਮੈਂ ਪਹਿਲੀ ਵਾਰੀ ਪਹਿਲੀ ਵਾਰ ਨਹੀਂ, ਦੂਜੀ ਵਾਰ ਬਣਾਈਆਂ ਵਾ, ਪਹਿਲਾਂ ਵੀ ਪਾਈਆਂ ਹੋਈਆਂ ਸੀ। ਉਹ ਕੋਈ ਇਸ਼ੂ ਕਰਕੇ ਫਿਰ ਉਹਨਾਂ ਨੂੰ ਆਪਾਂ ਉਹ ਦੇਤੀ ਸੀ, ਕੀ ਹੁੰਦੀ ਆ,
ਅਸਤੀਫਾ ਦੇ ਤਾ।
ਉਹ- ਉਹਨਾਂ ਨੂੰ ਅਸਤੀਫਾ ਦੇ ਦਿੱਤਾ ਸੀ ਕੋਈ ਇਸ਼ੂ ਕਰਕੇ, ਤੇ ਫਿਰ ਆ ਹੁਣ ਬਣਾ ਲਈਆਂ। ਫਿਰ ਮੰਮੀ ਕਦੋਂ ਦੀ ਕਹਿੰਦੀ ਵੀ ਬਣਾ ਲਾ, ਬਣਾ ਲਾ, ਬਣਾ ਲਾ, ਮੈਂ ਚਾਂਦੀ ਦੀਆਂ ਪਾਈ ਫਿਰਦਾ ਸੀ, ਤੇ ਤਾਂ ਕਰਕੇ ਫਿਰ ਬਣਵਾਈ ਲਈਆਂ।
ਗੰਦੀਆਂ ਲੱਗਦੀਆਂ ਚਾਂਦੀ ਦੀਆਂ ਪਾਈਆਂ ਵੀ, ਫਿਰ ਹੋਰ ਤਰ੍ਹਾਂ ਲੱਗਦੀਆਂ ਗਹਿਣਾ ਇੱਥੇ ਪਤਾ ਨਹੀਂ ਹੁਣ।
ਸੋਨਾ ਸੀਗਾ ਅੱਜ ਉਹ ਸੱਚ ਉਦੋਂ ਇੱਕ ਇੱਕ ਨੂੰ ਹੋਇਆ ਨਾ,
ਹੂੰ
ਹੂੰ।
ਤੇ ਅੱਜ ਹੋ ਗਿਆ ਸੋਨਾ ਇੱਕ ਸਤਾਈ ਨੂੰ,
ਔ ਲੈ, ਇਹ ਦੀਵਾਲੀ ਦਾ ਕਰਕੇ ਨਾਲੇ ਕਹੀ ਜਾਂਦੇ ਨਹੀਂ ਨਾ, ਨਾਲੇ ਕਹੀ ਜਾਂਦੇ ਦੀਵਾਲੀ ਤੋਂ ਆਫਰ, ਆਫਰ, ਆਫਰ ਕਿਹਦਾ ਕਾਹਦਾ ਵਾ ਆਫਰ?
ਇੱਕ ਇੱਕ ਤੇਈ ਨੂੰ ਸੀ ਸ਼ਾਇਦ ਉਦੋਂ, ਇੱਕ ਸਤਾਈ ਨੂੰ ਹੋ ਗਿਆ, ਚਾਰ ਹਜ਼ਾਰ ਹੋਰ ਵੱਧ ਗਿਆ। ਨਹੀਂ, ਉੱਪਰ ਉੱਪਰ ਕੋਈ ਨਹੀਂਗਾ, ਚਾਰ ਹਜ਼ਾਰ ਰੁਪਏ ਜੀ ਹੋਰ ਵੱਧ ਗਿਆ ਸੋਨਾ, ਇੰਨਾ ਵਧੀਆ ਜਾਂਦਾ ਸੋਨਾ।
ਲੈ ਤਾਂ ਹੀ ਚੜੀ ਜਾਂਦਾ, ਗਾਂਹ ਕੀ ਬਣਾ ਲਵਾਂਗੇ।
ਵੈਸੇ ਸੁਨਿਆਰਿਆਂ ਨੂੰ ਤਾਂ ਫਾਇਦਾ ਹੀ ਆ।
ਕਿਵੇਂ?
ਉਹਨਾਂ ਨੇ ਲਿਆ ਤਾਂ ਹੁਣ ਜਿਹੜਾ ਲਿਆ ਹੋਇਆ ਸਸਤਾ ਸੋਨਾ ਤਾਂ ਹੁਣ ਮਹਿੰਗਾ ਹੋਈ ਜਾਂਦਾ ਰੇਟ, ਤਾਂ ਹੁਣ ਉਹਦਾ ਹੀ ਲਾਉਂਦੇ।
ਉਹ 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 ਤਾਂ ਹੈ।
ਤੇ ਜਿਨ੍ਹਾਂ ਨੇ ਸਾਈਆਂ ਪਹਿਲਾਂ ਦੀਆਂ ਦਿੱਤੀਆਂ, ਸੁਨਿਆਰਿਆਂ ਨੂੰ ਘਾਟਾ ਵੀ ਆ ਫਿਰ।
ਹੂੰ।
ਪਹਿਲੋਂ ਦਿੱਤੀਆਂ ਨਾ, ਉਸੇ ਰੇਟ 'ਚ ਬਣ ਗਈਆਂ ਹੁਣ।
ਉਹ ਤਾਂ ਹੈ ਹੀ ਆ।
ਆਪਣੇ ਹੁਣ ਉਹ ਦਿੱਤੇ ਹੀ ਆ ਮੈਂ ਸੁਮਨ ਦੇ
ਹੂੰ ਹੂੰ
ਪ੍ਰਾਹੁਣੇ ਦੇ ਤਾਂ, ਹਾਂ, ਤਾਂ ਉਹ ਫਿਰ ਹੁਣ ਉਹਨਾਂ ਨੇ ਉਹੀ ਰੇਟ ਦਿੱਤੇ ਆ ਹੁਣ।
ਹੂੰ। ਹਾਂਜੀ, ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।